ਸਾਰੀ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਲੌਸਮੈਂਟ ਕਰਕੇ ਉਸ ਘਰ ਦਾ ਬਾਈਕਾਟ ਕਰੋ ਜਿੰਨਾ ਚਿਰ ਉਹ ਇੱਥੇ ਗੋਡੇ ਰੁੜ ਕੇ ਨਹੀਂ ਆਉਂਦਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਕਹਿਣਾ ਗੁਰੂ ਸਾਹਿਬ ਨੇ ਉਹ ਕੀ ਕਹਿਤਾ ਉਹਨੂੰ? ਗੁਰੂ ਸਾਹਿਬ ਦੀ ਦੇਣ ਆ, ਉਹਨੂੰ ਕੋਠੀਆਂ ਵਿੱਚ ਬਿਠਾਤਾ, ਉਹਨੂੰ ਜ਼ਮੀਨਾਂ ਦੇਤੀਆਂ, ਹੰਕਾਰ ਗਿਆ, ਮਾਇਆ ਦਾ ਨਸ਼ਾ ਹੋ ਗਿਆ ਉਹਨੂੰ, ਤਾਂ ਹੀ ਗੁਰੂ ਸਾਹਿਬ ਨੂੰ ਮਾੜਾ ਬੋਲਦਾ, ਮਾਤਾ ਨੂੰ ਮਾੜਾ ਬੋਲਦਾ। ਤੁਸੀਂ ਸਾਰੇ ਪਿੰਡ ਨੇ ਸਟੈਂਡ ਨਾ ਲਿਆ, ਤੁਹਾਡਾ ਸਾਰਾ ਸਦਾ ਵਾਸਤੇ ਤੁਹਾਡਾ ਪਿੰਡ ਕਲੰਕਿਤ ਹੋ ਜੂ।
ਨਹੀਂ ਘਰ ਬੰਦਾ ਸਿਆਤੇ ਉਹਨਾਂ ਜ਼ਰੂਰ ਝਟਕਾ ਦੇਣਾ ਤਾਂ।
ਪਿੰਡ ਲਈ ਆ ਉੱਚਾ ਹੋਊਗਾ। ਜੇ ਤੁਸੀਂ ਉਹਦਾ ਤੁਸੀਂ ਬਾਈਕਾਟ ਕਰੋਗੇ, ਤੁਹਾਡੇ ਪਿੰਡ ਨੂੰ ਕਹਿਣਗੇ ਲੋਕ ਵੀ ਸਹੀ ਕੀਤਾ ਪਿੰਡ ਵਾਲਿਆਂ ਨੇ। ਉਹਦੇ ਨਾਲ ਨਿਬੜਦਾ, ਪਰ ਉਹਨੇ ਜਿਹੜੇ ਗੁਰੂ ਸਾਹਿਬ ਨੂੰ ਕਿਹਾ ਮੰਦਾ ਚੰਗਾ, ਸਿੰਘਾਂ ਨੂੰ ਬੋਲਿਆ, ਤੁਹਾਡੇ ਸਾਹਮਣੇ ਕਿਵੇਂ ਗਾਲਾਂ ਕੱਢਦਾ, ਉਹਦੀ ਤਾਂ ਬੰਦੇ ਦੀ ਜ਼ਬਾਨ ਵੱਢਣ ਵਾਲੀ ਹੈ ਅਹ ਕਾਨੂੰਨ ਮੁਤਾਬਕ, ਸਿੰਘਾਂ ਦੇ ਗੁਰਮਤੇ ਮੁਤਾਬਕ। ਜਿਹੜਾ ਇਹੋ ਜਿਹੇ ਕੰਮ ਕਰਦਾ ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ। ਉਹਦੇ ਘਰ ਵਾਲੇ ਵੀ ਕਹਿੰਦੇ ਵੀ ਐਂ ਕਹਿੰਦੇ ਹੰਕਾਰੀ ਫਿਰਦੀ ਆ ਵੀ ਚਾਰ ਕਿੱਲੇ ਵੇਚ ਕੇ ਲਾ ਦਿਆਂਗੇ। ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਮੈਂ ਸਾਰੇ ਪਿੰਡ ਵਾਲਿਆਂ ਨੂੰ ਕਹਿਣਾ ਵੀ ਉਹਦਾ ਬਾਈਕਾਟ ਕਰੋ।
ਜਨਾਨੀ ਨੂੰ ਵੀ ਬੁਲਾਓ, ਅਸੀਂ ਦੇਖ ਤੇ ਲਈਏ।
ਨਹੀਂ ਨਹੀਂ ਬਾਬਾ ਜੀ, ਉਹਨਾਂ ਦਾ ਉਹਨਾਂ ਦਾ ਬਾਈਕਾਟ ਕਰਨ, ਓਨਾ ਚਿਰ ਬਾਈਕਾਟ ਕਰਨ ਜਿੰਨਾ ਚਿਰ ਗੋਡੇ ਰੁੜ ਕੇ ਇੱਥੇ ਦਰਬਾਰ 'ਚ ਨਾ ਕੇ ਮਾਫੀ ਮੰਗੇ, ਲੰਬੇ ਪੈਸੇ ਮੰਗਣ।
ਨਾਕ ਰਗੜਾ ਹੁਣ ਇੱਥੇ।
ਕਿਉਂ ਬਾਬਾ ਜੀ?
ਬਿਲਕੁਲ ਬਿਲਕੁਲ।
ਓਨਾ ਚਿਰ ਸਾਰਾ ਪਿੰਡ ਬਾਈਕਾਟ ਕਰੇ ਉਹਦਾ। ਜੇ ਉਹ ਤਾਂ ਕੋਈ ਗਰੀਬ ਹੁੰਦਾ, ਕੋਈ ਰਮਦਾਸੀਆ ਜਾਂ ਮਜ਼੍ਹਬੀ ਸਿੱਖ ਹੁੰਦਾ, ਤੁਸੀਂ ਉਹਨਾਂ ਨੂੰ ਕੁੱਟ-ਕੁੱਟ ਕੇ ਉਹਨਾਂ ਦੇ ਕੱਢ ਦੇਣ ਸੀ ਜਿੱਬ।
ਕੁੱਟ ਕੇ ਮਾਰ ਦਿੰਦੇ ਲੋਕ।
ਉਹ ਇੱਕ ਤਕੜੇ ਕਰਕੇ ਨਹੀਂ ਤੁਸੀਂ ਬੋਲਦੇ, ਤੁਹਾਡੀ ਗੈਰਤ ਮਰ ਗਈ ਪਿੰਡ ਵਾਲਿਆਂ ਦੀ
ਕਿਸੇ ਦੇ ਪੱਲੇ ਰਹੀ ਉਹ ਨਹੀਂ ਹੈ।
ਵੀ ਉਹ ਕੋਠੀ ਵਾਲਾ ਗਾ ਵੀ ਹੋਰ ਨੂੰ ਦਬਾ ਲੂ ਜਾਂ ਉਹ ਕਰ ਦੂ। ਉਹ ਜਿਹੜਾ ਗੁਰੂ ਸਾਹਿਬ ਨੂੰ ਬਲ ਬੋਲ ਗਿਆ, ਤੁਸੀਂ ਉਹਦੇ ਕੀ ਲੱਗਦੇ ਹੋ ਲੋਕ ਜਾਂ ਹੋਰ ਕੀ ਲੱਗਦਾ ਉਹ? ਇਸ ਕਰਕੇ ਸਾਰੀ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਲੌਸਮੈਂਟ ਕਰਕੇ ਉਸ ਘਰ ਦਾ ਬਾਈਕਾਟ ਕਰੋ ਜਿੰਨਾ ਚਿਰ ਉਹ ਇੱਥੇ ਗੋਡੇ ਰੁੜ ਕੇ ਨਹੀਂ ਆਉਂਦਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਮਾਫੀ ਨਹੀਂ ਮੰਗਦਾ ਵੀ ਮੇਥੋਂ ਗਲਤ ਕਿਹਾ ਗਿਆ। ਸਾਰਾ ਪਰਿਵਾਰ ਇੱਥੇ ਗੋਡੇ ਰੁੜ ਕੇ ਆਵੇ ਤਾਂ ਉਹਨੂੰ ਉਹਦੇ ਉੱਤੇ ਪਿੰਡ ਤਾਂ ਮੇਲ ਮਿਲਾਪ ਕਰੋ, ਨਹੀਂ ਕੋਈ ਮੇਲ ਮਿਲਾਪ ਨਹੀਂ ਰੱਖਣਾ। ਜੇ ਤੁਸੀਂ ਸਿੱਖ ਹੋ, ਜੇ ਤੁਸੀਂ ਸਿੱਖ ਹੀ ਨਹੀਂ ਹੈਗੇ ਫਿਰ ਜਿਹੜਾ ਕੁਛ ਮਰਜ਼ੀ ਕਰੀ ਜਾਓ। ਜੇ ਗਲਤ ਗੱਲ ਦੱਸੋ, ਪਿੰਡ ਵਾਲੇ ਖੜੇ ਹੋ।
ਫਿਰ ਤੁਹਾਨੂੰ ਵੀ ਹੱਕ ਨਹੀਂ ਹੈ ਮੱਥਾ ਟੇਕਣ ਦਾ।
ਠੀਕ ਹੈ ਜੀ, ਨਹੀਂ ਠੀਕ ਹੈ ਜੀ। ਜਿਹੜਾ ਗੁਰੂ ਸਾਹਿਬ ਨੂੰ ਨਹੀਂ ਬਖਸ਼ਦਾ ਉਹ ਤੁਹਾਡਾ ਕਿਸੇ ਦਾ ਕਿ ਸਾਡਾ ਕੀ ਲੱਗਦਾ
ਬਾਈਕਾਟ ਕਰੋ, ਲੌਸਮੈਂਟ ਕਰੋ ਹੁਣੇ ਸਾਡੇ ਸਾਹਮਣੇ।
ਹੈ? ਇੱਥੇ ਮਤਾ ਪਾਓ ਉਹਦੇ ਵਿੱਚ ਵੀ ਓਨਾ ਚਿਰ ਕੋਈ ਪਿੰਡ ਦਾ ਉਹਨਾਂ ਨਾਲ ਵਰਤੂ ਨਹੀਂ, ਕੋਈ ਕੁਛ ਨਹੀਂ। ਜੇ ਉਹ ਆਵੇ, ਉਹ ਜਿਹੜੀ ਕਾਨੂੰਨ ਦੀ ਸਜ਼ਾ ਲੱਗੀ ਹੈ, ਕਾਨੂੰਨ ਦੀ ਸਜ਼ਾ ਭੁਗਤ ਕੇ ਫੇਰ ਇੱਥੇ ਜਿਹੜੀ ਗੁਰੂ ਸਾਹਿਬ ਦੇ ਗੁਰਮਤੇ ਦੀ ਇਹਦੀ ਸਜ਼ਾ ਲੱਗੀ ਆ, ਇੱਥੇ ਗੋਡੇ ਰੁੜ ਕੇ ਸਾਰਾ ਪਰਿਵਾਰ ਆਵੇ, ਮਾਫੀਆਂ ਮੰਗੇ, ਫੇਰ ਉਹਦੇ ਨਾਲ ਫੇਰ ਦੇਖਾਂਗੇ। ਕਿਉਂ ਬਾਬਾ ਜੀ?
ਚੱਲ ਠੀਕ ਹੈ।
ਬਿਲਕੁਲ ਜੀ।
ਇਹੋ ਜਿਹੇ ਬੰਦੇ ਨੂੰ ਇਹੀ ਸਜ਼ਾ ਲੈਣੀ ਲੱਗਣੀ ਚਾਹੀਦੀ ਹੈ, ਪਤਾ ਲੱਗੇ।
ਸਜ਼ਾ ਤਾਂ ਲੱਗਣੀ ਓ ਚਾਹੀਦੀ ਹੈ।
ਹੋਰ ਉਹਨੂੰ ਕਿ ਜਾਨੋਂ ਤਾਂ ਨਹੀਂ ਮਾਰਨ ਲੱਗੇ। ਇਹ ਤਾਂ ਇਹਨਾਂ ਦਾ ਘੱਟ ਤੋਂ ਘੱਟ ਕਰ ਸਕਦੇ ਆ। ਜੇ ਬੰਦੇ ਨਾਲ ਰੰਜਿਸ਼ ਆ ਉਹਦੇ ਨਾਲ ਉਹ ਕੱਢੋ, ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ। ਬੇਅਦਬੀ, ਪੱਗ ਦੀ ਬੇਅਦਬੀ ਕਰਨੀ, ਸਿੰਘਾਂ ਨੂੰ ਕਹਿਣਾ, ਗੁਰੂ ਸਾਹਿਬ ਨੇ ਕੀ ਕਹਿਤਾ ਉਹਨੂੰ? ਗੁਰੂ ਸਾਹਿਬ ਦੀ ਦੇਣ ਆ, ਉਹਨੂੰ ਕੋਠੀਆਂ ਵਿੱਚ ਬਿਠਾਤਾ, ਉਹਨੂੰ ਜ਼ਮੀਨਾਂ ਦੇਤੀਆਂ, ਹੰਕਾਰ ਗਿਆ, ਮਾਇਆ ਦਾ ਨਸ਼ਾ ਹੋ ਗਿਆ ਉਹਨੂੰ, ਤਾਂ ਹੀ ਗੁਰੂ ਸਾਹਿਬ ਨੂੰ ਮਾੜਾ ਬੋਲਦਾ, ਮਾਤਾ ਨੂੰ ਮਾੜਾ ਬੋਲਦਾ।
ਹਾਂ। ਗਾਲਾਂ ਕੱਢਦਾ ਹੈ।
ਇਹੋ ਜਿਹੇ ਜ਼ਬਾਨ ਚ ਕੀੜੇ ਪੈਣਗੇ, ਹੋਰ ਕੀ ਹੋਊਗਾ?
ਤੁਹਾਡੇ ਪਿੰਡ ਦੀ ਵੀ ਉਹਨੇ ਦੁਰਗਤੀ ਕਰਤੀ ਇੱਕ ਬੰਦੇ ਨੇ।
ਹਾਂਜੀ ਹਾਂ।
ਆ ਪਤਾ ਨਹੀਂ ਵੀਡੀਓ ਕਿੰਨੀ ਕੁ ਚੱਲਣੀ ਆ।
ਵੀ ਕੀ ਬਣ ਗਿਆ।
ਤੁਹਾਡੇ ਪਿੰਡ ਦੇ ਉਹ ਨਾ ਜੇ ਤੁਸੀਂ ਸਾਰੇ ਪਿੰਡ ਨੇ ਸਟੈਂਡ ਨਾ ਲਿਆ, ਤੁਹਾਡਾ ਸਾਰਾ ਸਦਾ ਵਾਸਤੇ ਤੁਹਾਡਾ ਪਿੰਡ ਕਲੰਕਿਤ ਹੋ ਜੂ।
ਮਹਾਰਾਜ ਨੇ ਕਰਤਾ ਜੇ
ਤੁਸੀਂ ਇਹ ਸਟੈਂਡ ਲਓ, ਮਤਾ ਪਾਓ, ਇੱਥੇ ਲੌਸਮੈਂਟ ਕਰੋ ਗੁਰੂ ਸਾਹਿਬ ਚਰਨਾਂ ਦੇ ਵਿੱਚ ਵੀ ਸਾਥੋਂ ਭੁੱਲ ਗਏ ਬਿਲਕੁਲ ਸਾਰੇ ਪਿੰਡ ਉਹਦੇ ਉਸ ਘਰ ਦਾ ਬਾਈਕਾਟ ਆ।
ਕਰੋ ਹੁਣੇ ਲੌਸਮੈਂਟ ਕਰੋ।
ਇਹ ਤੁਸੀਂ ਹੁਣ ਕੋਈ ਨਹੀਂ, ਹੁਣ ਵਿਚਾਰ ਲਓ, ਜੇ ਹੋਰ ਗੱਲ ਕਰ ਲਓ।
ਕਰ ਦਿਓ ਕੱਲ ਨੂੰ।
ਨਹੀਂ ਨਹੀਂ, ਕ- ਕਰੋ ਤੇ ਚਾਹੇ ਅੱਜ ਹੀ, ਤੁਸੀਂ ਆਪਦਾ ਵਿਚਾਰ ਲਓ।
ਹੁਣੇ ਕਰੋ ਸਾਡੇ ਹੁੰਦੀ ਕਰੋ।
ਇਹ ਤੁਸੀਂ ਹਜੇ ਬੈਠੇ ਆ, ਆਪਣੇ ਆਪੋ ਆਪਣੀ ਰਾਏ ਦੱਸ ਦਿਓ ਵੀ ਜੇ ਕੋਈ ਗਲਤ ਗੱਲ ਕਹੀ ਆ।
ਬਹਿ ਜਾਓ, ਬਹਿ ਜਾਓ।
ਇਹ ਜੇ ਕੋਈ ਪਿੰਡ ਵਾਲਿਆਂ ਨੂੰ ਕਿਸੇ ਨੂੰ ਸਾਡੀ ਗਲਤ ਗੱਲ ਲੱਗੇ ਤਾਂ ਦੱਸੋ ਤੁਸੀਂ। ਕੋਈ ਆਪਾਂ ਇੱਥੇ ਉਹ ਨਹੀਂ ਉਹ ਨਹੀਂ ਕਰ ਲਿਆ ਹੈਗਾ। ਤੁਸੀਂ ਆਪਣੇ ਵਿਚਾਰ ਵੀ ਦੱਸੋ ਵੀ ਸਹੀ ਆ ਜਾਂ ਗਲਤ ਆ। ਤੁਸੀਂ ਸਾਰੇ ਖੜੇ ਹੋ।
ਗਲਤ ਕੋਈ ਨਹੀਂ ਜੀ ਤੁਹਾਡੀ, ਸਹੀ ਹੈ ਜੀ। ਹਾਂਜੀ, ਜਿਹੜਾ ਗੁਰੂ ਗ੍ਰੰਥ
ਇਹ ਤੁਹਾਡੇ ਪਿੰਡ ਦਾ ਹੀ ਆ ਉੱਚਾ ਹੋਊਗਾ। ਜੇ ਤੁਸੀਂ ਉਹਦਾ ਤੁਸੀਂ ਬਾਈਕਾਟ ਕਰੋਗੇ, ਤੁਹਾਡੇ ਪਿੰਡ ਨੂੰ ਕਹਿਣਗੇ ਲੋਕ ਵੀ ਸਹੀ ਕੀਤਾ ਪਿੰਡ ਵਾਲਿਆਂ ਨੇ।
ਤੁਹਾਡਾ ਬਚਾਅ ਹੋ ਜਾਊਗਾ।
ਜੇ ਤੁਸੀਂ ਉਹਦਾ ਪੱਖ ਪੂਰੋਗੇ ਫਿਰ ਤੁਹਾਡੇ ਲਾਹਨਤ ਪੈਣਗੀਆਂ।
ਹਰੇਕ ਤੁਹਾਨੂੰ ਕਹੂਗਾ ਕਿਹੜੇ ਪਿੰਡ ਦਾ ਆ, ਫਲਾਣਾ ਕਰਿਆ ਤਾਂ
ਠੀਕ ਹੈ, ਪਿੰਡਾਂ ਵਾਲਿਆਂ ਨੇ ਬਾਈਕਾਟ ਕਰਤਿਆ। ਤੁਹਾਡੇ ਪਿੰਡ ਦਾ ਨਾਂ ਜਿਹੜਾ ਡੁੱਬ ਰਿਹਾ ਉਹ ਉੱਪਰ ਚੜ ਜਾਊਗਾ, ਨਹੀਂ ਤਾਂ ਇਹਨਾਂ ਜਮਾ ਤੇ ਮਾਰਤੇ ਤੇ ਯਾਰ ਫਲਾਣੇ ਪਿੰਡ ਤੋਂ ਬਾਅਦ ਬੇਅਦਬੀ ਹੋਈ ਸੀ। ਸਭ ਤੋਂ ਪਹਿਲਾਂ ਪਿੰਡ ਦਾ ਨਾਂ ਆਉਣਾ।
ਰਤਨਗੜ੍ਹ ਦਾ ਸਭ ਤੋਂ ਪਹਿਲਾਂ ਨਾਮ ਆਉਂਦਾ ਹੁਣ ਬੇਅਦਬੀਆਂ 'ਚ।
ਆ ਇਲਾਕੇ ਦੇ ਪਾਇਆ ਆਹ ਸਿਆਲ ਦੇ ਚ ਆ ਇੱਥੇ ਨਾਲ ਹੀ ਸਿੱਲ ਪਿੰਡ ਆ, ਉੱਥੇ ਵੀ ਉਹ ਅੰਦਰ ਵੜ ਗਿਆ ਤੇ ਉੱਥੇ ਵੀ ਕਰਾ ਗਏ ਅਸੀਂ। ਆ ਮੋਰਿੰਡਾ ਹੋ ਗਿਆ, ਆਹ ਸਾਰਾ ਬੇਅਦਬੀਆਂ ਵਾਲਾ ਸਿਸਟਮ ਚੱਲ ਪਈ ਵੀ ਆ ਇਲਾਕੇ ਦੇ ਵਿੱਚ। ਮੈਂ ਉਦੋਂ ਕੋਤਵਾਲੀ।
ਹੁਣ ਤਾਂ ਸਰੇਆਮ ਹੀ ਬੋਲਣ ਲੱਗ ਗਿਆ ਨਾ, ਗਾਲਾਂ ਕੱਢ ਰਿਹਾ ਬੰਦਾ ਦੇਖੋ।
ਐ ਟੋਪੀ ਘੁਮਾ ਕੇ ਕਰਦਾ।
ਉਹ ਨਹੀਂ ਭਾਈ, ਸਿਰ ਵੱਢੋ ਹੁਣ।
ਬਗਾਨਿਆਂ ਤੋਂ ਖਤਰਾ ਹੈ ਜੀ, ਆਪਣਾ ਵੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇੰਸਪੈਕਟਰ ਸਾਹਿਬ ਬੈਠੇ ਨੇ, ਬਾਕੀ ਸਾਰੇ ਨਿਹੰਗ ਸਿੰਘ ਫੌਜਾਂ, ਸਾਰਾ ਪਿੰਡ, ਸਾਰੀ ਪੰਚਾਇਤ, ਸਾਰਿਆਂ ਨੂੰ ਇਹੀ ਬੇਨਤੀ ਹੈ
ਬਾਅਦ ਚ ਕਰਦੇ, ਮੀਟਿੰਗ ਚੱਲਦੀ ਆ।
ਵੀ ਕੋਈ ਵੀ ਧਿਆਨ ਦੇਣ ਦੀ ਲੋੜ ਹੈ ਵੀ ਕੋਈ ਨਿਹੰਗ ਸਿੰਘ ਬਾਣੇ ਦੀ ਕੋਈ ਬੇਅਦਬੀ ਕਰਦਾ ਹੈ, ਉਹ ਤੇ ਬੜੀ ਵੱਡੀ ਕਾਰਵਾਈ ਗਾਂਹ ਤੋਂ ਹੋਏਗੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ। ਹਾਂ, ਕੋਈ ਨਿਹੰਗ ਸਿੰਘ ਗਲਤ ਹੋਵੇ, ਕੋਈ ਸ਼ਰਾਬ ਪੀਂਦਾ ਹੋਵੇ ਪਿੰਡ 'ਚ, ਕੋਈ ਗਲਤ ਕੰਮ ਕਰਦਾ ਹੋਵੇ, ਸਾਨੂੰ ਨਿਹੰਗ ਸਿੰਘ ਜਥੇਬੰਦੀਆਂ ਨੂੰ ਤੁਸੀਂ ਲਿਖ ਕੇ ਭੇਜੋ, ਅਸੀਂ ਆਪ ਉਹਦੇ ਸੰਗਲ ਲਾਵਾਂਗੇ। ਤਾਂ ਪਰ ਇਹ ਨਹੀਂ ਹੈਗਾ ਵੀ ਜਿਹੜਾ ਵੀ ਸ਼ਰਾਬੀ ਚੱਕ ਕੇ ਨਿਹੰਗ ਸਿੰਘ ਦੇ ਬਾਣੇ ਦੀ ਬੇਅਦਬੀ ਕਰੇ ਜਾਂ ਪੱਗ ਦੀ ਬੇਅਦਬੀ ਕਰੇ ਜਾਂ ਸ਼ਸਤਰਾਂ ਦੀ ਬੇਅਦਬੀ, ਇਹ ਕਦੀ ਨਹੀਂ ਹੋ ਸਕਦਾ, ਨਾ ਅਸੀਂ ਹੋਣ ਦੇਵਾਂਗੇ। ਤੇ ਬਾਕੀ ਪਿੰਡ ਦੀ ਸਾਰੀ ਪੰਚਾਇਤ ਇੱਕ ਬੜਾ ਵਧੀਆ ਲਿਖਤੀ ਮਤਾ ਦੇ ਕੇ ਤੁਸੀਂ ਮੀਡੀਆ 'ਚ ਬੋਲਣਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਵੱਧ ਸਾਡੇ ਲਈ ਕੋਈ ਨਹੀਂਗਾ, ਨਾ ਅੱਜ ਸੀਗਾ ਨਾ ਕੱਲ ਸੀਗਾ। ਕਿਉਂਕਿ ਦਸਵੇਂ ਪਾਤਸ਼ਾਹ ਲਈ ਅਸੀਂ ਸੀਸ ਦੇ ਵੀ ਸਕਦੇ ਹਾਂ ਤੇ ਲੈ ਵੀ ਸਕਦੇ ਹਾਂ। ਇਹ ਨਹੀਂ ਹੈਗਾ ਕੋਈ ਪਿੰਡ ਦਾ ਜੇ ਧਨਾਢ ਬੰਦਾ ਹੋਏਗਾ ਜਾਂ ਕੋਈ ਪੈਸੇ ਵੱਲੋਂ ਜ਼ਮੀਨ ਵੱਲੋਂ ਤਕੜਾ ਹੋਏਗਾ, ਨਹੀਂ। ਸਾਨੂੰ ਜੇ ਜੋ ਵੀ ਕਰਨਾ ਪਿਆ, ਜੇ ਉੱਥੇ ਹਜ਼ਾਰ ਬੰਦਾ ਵੀ ਮਾਰਨਾ ਪਿਆ, ਇਹ ਮਾਰਾਂਗੇ ਜਿਹੜਾ ਗੁਰੂ ਦੀ ਬੇਅਦਬੀ ਕਰੇਗਾ। ਇਸ ਕਰਕੇ ਸਾਰੀ ਪੰਚਾਇਤ ਤੁਸੀਂ ਮਤਾ ਪਾਓ ਵੀ ਜਿੰਨਾ ਚਿਰ ਤੱਕ ਉਹ ਸਾਰਾ ਪਰਿਵਾਰ ਆ ਕੇ ਪਿੰਡ ਦੇ ਵਿੱਚ ਮੀਡੀਆ 'ਚ ਮਾਫੀ ਨਹੀਂ ਮੰਗਦਾ, ਓਨਾ ਚਿਰ ਉਹਦੇ ਘਰ ਗੁਰੂ ਗ੍ਰੰਥ ਸਾਹਿਬ ਦੀ ਦੇਹ ਨਹੀਂ ਜਾਣੀ ਚਾਹੀਦੀ।
ਪਿੰਡ ਦਾ ਬਸ ਬਾਈਕਾਟ।
ਭਾਵੇਂ ਕੋਈ ਉਹਨਾਂ ਦੇ ਵਿਆਹ ਹੋਵੇ, ਭਾਵੇਂ ਕੋਈ ਮਰਗ ਹੋਵੇ, ਜਿੰਨਾ ਚਿਰ ਤੱਕ ਉਹ ਸਾਰਾ ਪਰਿਵਾਰ ਮਾਫੀ ਨਹੀਂ ਮੰਗਦਾ ਇੱਥੇ ਗੁਰੂ ਘਰ 'ਚ ਆ ਕੇ ਵੀ ਸਾਡੇ ਕੋਲ ਗਲਤੀ, ਜਿਹੜਾ ਬੰਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਗਾਲਾਂ ਕੱਢ ਸਕਦਾ ਹੈ, ਮਾਵਾਂ ਭੈਣਾਂ ਤੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਖਿਲਾਫ ਜਾ ਸਕਦਾ ਹੈ, ਕੀ ਉਹ ਸਿੱਖ ਹੋ ਸਕਦਾ ਹੈ? ਤੁਹਾਡੇ ਪਿੰਡ ਦੀ ਕਿੰਨੀ ਬੇਅਦਬੀ ਆ, ਸਰਪੰਚ ਸਾਹਿਬ ਵੀ ਬੈਠੇ, ਸਾਰੇ ਮੈਂਬਰ ਬੈਠੇ ਆ, ਸਾਰਾ ਪਿੰਡ ਦਾ ਯੂਥ ਵੀ ਖੜਾ ਹੈ। ਇਸ ਕਰਕੇ ਤੁਸੀਂ ਤਕੜੇ ਹੋ, ਇਹ ਤੁਹਾਡਾ ਫਰਜ਼ ਬਣਦਾ ਸੀ ਉਹਦੀਆਂ ਲੱਤਾਂ ਤੋੜਨੀਆਂ, ਕਿਉਂਕਿ ਜਿਹੜਾ ਤੁਹਾਡੇ ਪਿਓ ਦੀ ਪੱਗ ਨੂੰ ਹੱਥ ਪਾ ਲੇ ਤੇ ਅਸੀਂ ਬੰਦਾ ਮਾਰ ਦਿੰਨੇ ਆ, ਕੋਈ ਭੈਣ ਨੂੰ ਹੱਥ ਪਾ ਲੇ ਅਸੀਂ ਬੰਦਾ ਮਾਰ ਦਿੰਨੇ ਆ। ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਉਹਨੇ ਬੰਦੇ ਨੇ ਹੱਥ ਪਾਏ, ਇੱਜ਼ਤ ਨੂੰ ਗਾਲਾਂ ਕੱਢੀਆਂ ਦਸਵੇਂ ਪਾਤਸ਼ਾਹ ਨੂੰ ਮਾਵਾਂ ਭੈਣਾਂ ਦੀਆਂ। ਇਸ ਕਰਕੇ ਸਾਰਾ ਪਿੰਡ ਇਕੱਠਾ ਹੋ ਕੇ ਤੁਸੀਂ ਮਤਾ ਪਾ ਕੇ ਮੀਡੀਆ ਦੇ ਵਿੱਚ ਇਹ ਚੀਜ਼ ਬੋਲੀ ਜਾਵੇ ਵੀ ਕੋਈ ਵੀ ਬੰਦਾ ਅੱਜ ਤੋਂ ਬਾਅਦ ਇਸ ਤਰ੍ਹਾਂ ਗੁਰੂ ਨੂੰ ਮੰਦਾ ਬੋਲੇ ਜਾਂ ਕਿਸੇ ਦੀ ਬੇਅਦਬੀ ਕਰਦਾ ਹੈ ਤੇ ਪਿੰਡ ਦੇ ਵਿੱਚ ਮਤਾ ਪਾਇਆ ਜਾਵੇ, ਓਨਾ ਚਿਰ ਗੁਰੂ ਗ੍ਰੰਥ ਸਾਹਿਬ ਦੇ ਘਰ ਨਹੀਂ ਜਾਣਾ ਚਾਹੀਦਾ ਬੰਦੇ ਦੇ, ਨਹੀਂ ਸਾਨੂੰ ਦੁਬਾਰਾ ਕਾਰਵਾਈ ਕਰਨੀ ਪਏਗੀ। ਹਾਂ, ਉਹ ਸਾਰਾ ਪਰਿਵਾਰ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮਾਫੀ ਮੰਗੇ ਵੀ ਸਾਡੇ ਕੋਲ ਗਲਤੀ ਹੋ ਗਈ ਹੈ, ਵੀ ਅੱਗੇ ਤੋਂ ਇਹੋ ਜਿਹੀ ਕੋਈ ਪਰਿਵਾਰ ਦੇ ਵਿੱਚ ਗਲਤੀ ਨਹੀਂ ਕਰੇਗਾ ਗੁਰੂ ਮਹਾਰਾਜ ਬਾਰੇ, ਫਿਰ ਗੁਰੂ ਗ੍ਰੰਥ ਸਾਹਿਬ ਉਹਦੇ ਘਰ ਜਾਊਗਾ, ਨਹੀਂ ਤਾਂ ਉਹਦੇ ਘਰ ਨਹੀਂ ਬਿਲਕੁਲ ਵੀ ਜਾਏਗਾ।
ਬਾਬਾ ਜੀ, ਆਪਾਂ ਜੀ ਅੱਜ ਹੀ ਇਹਨੂੰ ਮਾਫੀ ਮੰਗਾ ਲਈ।
ਤੇ ਮੰਗਾਓ ਤੁਸੀਂ ਮੀਡੀਆ ਤੇ ਮੰਗਾ ਲਓ ਸ਼ਾਮ ਨੂੰ।
ਮਿਲੀਏ।
ਇਹ ਤੁਸੀਂ ਦੇਖਣਾ ਮਾਫੀ ਆ ਜਿਹੜੀ ਗੁਰੂ ਗੁਰੂ ਗ੍ਰੰਥ ਸਾਹਿਬ ਨਹੀਂ ਕਰਦੇ।
ਪਹਿਲਾਂ ਪਹਿਲਾਂ ਉਹਨੂੰ ਕਾਨੂੰਨ ਦੀ ਸਜ਼ਾ ਭੁਗਤਣ ਦਿਓ।
ਉਹ ਬਾਬਾ ਜੀ, ਉਹ ਪਰਚੇ ਲਿਆ ਵੀ ਇਸ ਕਰਕੇ ਸਾਰੇ ਇਕੱਠੇ ਹੋ ਕੇ ਤੁਸੀਂ ਹਾਂ, ਪਿੰਡ ਵੱਲੋਂ ਤੁਸੀਂ ਮਤਾ ਪਾਓ ਉਹਦੇ ਖਿਲਾਫ।
ਹਜੇ ਤਾਂ ਕਾਨੂੰਨੀ ਮਾਫੀ ਖੋਲ ਦੇਣੀ ਆ।
ਤੇ ਜਿਹੜੀ ਗੱਲ ਚੱਲਦੀ, ਜਿਹੜਾ ਪਰਚਾ ਉਹ ਤੇ ਚੱਲੂਗਾ, ਪਰ ਜਿਹੜੇ ਗੁਰੂ ਗ੍ਰੰਥ ਸਾਹਿਬ ਬਾਰੇ ਇਸ ਕਰਕੇ ਤੁਸੀਂ ਸਾਰੇ ਮਤਾ ਪਾਓ ਉਹਦੇ ਲਈ। ਇਹ ਨਹੀਂ ਵੀ ਜਿਹੜਾ ਮਰਜ਼ੀ ਗੁਰੂ ਦੀ ਬੇਅਦਬੀ ਕਰੇ, ਗਾਲਾਂ ਕੱਢੇ, ਕੋਈ ਤੁਹਾਡੇ ਪਿੰਡ ਦੀ ਕਿੰਨੀ ਬਦਨਾਮੀ, ਤੁਹਾਡੇ ਗੁਰੂ ਨੂੰ ਕੋਈ ਬੰਦਾ ਗਾਲਾਂ ਕੱਢ ਰਿਹਾ ਪਿੰਡ ਦਾ। ਇਸ ਕਰਕੇ ਸਾਰੇ ਧਿਆਨ ਦੇ ਕੇ ਇਹ ਗੱਲ ਆਪਾਂ ਧਿਆਨ 'ਚ ਲਿਆਈਏ ਤੇ ਮਤਾ ਪਾ ਕੇ ਤੁਸੀਂ ਜਿੰਨਾ ਚਿਰ ਤੱਕ ਉਹ ਸਾਰਾ ਮਸਲਾ ਹੱਲ ਨਹੀਂ ਹੁੰਦਾ ਮਾਫੀ ਵਾਲਾ, ਤੇ ਓਨਾ ਚਿਰ ਗੁਰੂ ਗ੍ਰੰਥ ਸਾਹਿਬ ਉਹਦੇ ਘਰ ਨਹੀਂ ਜਾਏਗਾ ਕੋਈ ਖੁਸ਼ੀ ਗਮੀ 'ਚ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਉਹਨੂੰ ਕਾਨੂੰਨੀ ਸਜ਼ਾ।